ਤੇ ਜਿਹੜਾ ਅੱਜ ਅਸੀਂ ਦੇਖਦੇ ਹਾਂ ਪਾਣੀਆਂ ਦਾ ਰੌਲਾ ਪੈ ਰਿਹਾ, ਇਹ ਦਬਾਉਣ ਦੀ ਜਿਹੜੀ ਨੀਤੀ ਜਿਹੜੀ ਹੈ, ਇੱਕ ਸਟੇਟ ਨੂੰ ਦਬਾਉਣ ਦੀ ਜਿਹੜੀ ਨੀਤੀ ਜਿਹੜੀ ਹੈ, ਇਹ ਵੀ ਜਿਹੜੀ ਹੈ ਕਾਰਗਰ ਸਾਬਤ ਨਹੀਂ ਹੋਈ। ਗਲਤ ਸਮਝੌਤਿਆਂ ਤਹਿਤ ਹਰਿਆਣੇ ਨੂੰ ਪਾਣੀ ਦਿੱਤਾ ਗਿਆ ਤੇ ਜਿੰਨਾ ਪਾਣੀ ਹਰਿਆਣਾ ਵਰਤਦਾ ਉਹ 30 ਮਈ ਤੋਂ ਲੈ ਕੇ 30 ਮਈ ਤੱਕ ਵਰਤਦਾ, ਤੇ ਜਿਹੜਾ ਉਹਦਾ ਕੋਟਾ ਸੀ ਉਹਨੇ ਇੱਕ ਮਹੀਨਾ ਪਹਿਲਾਂ ਪੂਰਾ ਕਰ ਲਿਆ। ਹੋ ਸਕਦਾ ਪਹਿਲੋਂ ਵੀ ਜਿਹੜਾ ਉਹਦਾ ਕੋਟਾ ਮਹੀਨਾ ਪਹਿਲਾਂ ਪੂਰਾ ਹੋ ਜਾਂਦਾ ਹੋਵੇ, ਪਰ ਇਸ ਵਾਰ ਜਿਹੜਾ ਰੌਲਾ ਪਿਆ। ਹੁਣ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਅਸੀਂ ਪਾਣੀ ਦੀ ਬੂੰਦ ਨਹੀਂ ਦੇਣੀ, ਤੇ ਹਰਿਆਣੇ ਦੇ ਜਿਹੜੇ ਨੇ ਬੀਜੇਪੀ ਦੇ ਆਗੂ ਉਹ ਕਹਿੰਦੇ ਅਸੀਂ ਧੌਂਸ ਨਾਲ ਪਾਣੀ ਲੈਣਾ। ਪੰਜਾਬ ਦੇ ਕਾਂਗਰਸੀ ਲੀਡਰ ਜਿਹੜੇ ਨੇ ਉਹ ਕਹਿੰਦੇ ਅਸੀਂ ਪਾਣੀ ਦੀ, ਹੋਰ ਤਾਂ ਹੋਰ ਭਗੌੜੇ ਦਲ ਦੇ ਆਗੂ ਕਹਿੰਦੇ ਅਸੀਂ ਪਾਣੀ ਦੀ ਜਾਨ ਦੇ ਦਿਆਂਗੇ, ਤੇ ਇਹਨਾਂ ਦੇ ਰਿਸ਼ਤੇਦਾਰ ਚੌਟਾਲੇ ਜਿਹੜੇ ਨੇ ਉਹ ਕਹਿੰਦੇ लातों के भूत बातों से नहीं मानते, ਇਹਨਾਂ ਨੂੰ ਕੁੱਟੋ, ਕਹਿੰਦੇ ਫੇਰ ਪਾਣੀ ਦੇਣਗੇ। ਕਿੱਡੀ ਕਮਾਲ ਦੀ ਗੱਲ ਆ। ਪਿੱਛੇ ਵੀ ਭਾਰਤ ਤੇ ਪਾਕਿਸਤਾਨ ਦੇ ਗੋਦੀ ਮੀਡੀਆ ਨੇ ਦੋ ਦੇਸ਼ਾਂ ਦੇ ਲੋਕਾਂ ਵਿਚਕਾਰ ਨਫ਼ਰਤ ਫੈਲਾਉਣ ਦਾ ਕੰਮ ਕੀਤਾ। ਬੜੀ ਮਾੜੀ ਘਟਨਾ ਵਾਪਰੀ ਪਹਿਲਗਾਮ ਦੇ ਵਿੱਚ, ਨਿਹੱਥੇ ਲੋਕਾਂ ਨੂੰ ਗੋਲੀਆਂ ਨਾਲ ਭੁੰਨਿਆ ਗਿਆ। ਇਹ ਨਿਰਦਈ ਪੁਣਾ ਕਾਰਾ ਸੀ, ਇਹ ਜ਼ਾਲਮਾਨਾ ਤੇ ਵਹਿਸ਼ੀ ਕਾਰਾ ਸੀ, ਇਹ ਨਹੀਂ ਹੋਣਾ ਚਾਹੀਦਾ ਸੀ। ਪਰ ਪਹਿਲਗਾਮ ਦੇ ਮੁੱਦੇ ਨੂੰ ਲੈ ਕੇ ਗੋਦੀ ਮੀਡੀਆ ਨੇ, ਚਾਹੇ ਉਹ ਪਾਕਿਸਤਾਨ ਦਾ ਸੀ ਤੇ ਚਾਹੇ ਉਹ ਭਾਰਤ ਦਾ, ਇਹਨਾਂ ਨੇ ਦੋਨਾਂ ਦੇਸ਼ਾਂ ਦੇ ਲੋਕਾਂ ਵਿਚਕਾਰ ਨਫ਼ਰਤ ਪੈਦਾ ਕਰਨ ਦਾ ਯਤਨ ਕੀਤਾ। ਤੇ ਹੁਣ ਪੰਜਾਬ ਦੇ ਵੀ ਲੀਡਰ ਸਾਰੀਆਂ ਪਾਰਟੀਆਂ ਦੇ ਤੇ ਹਰਿਆਣੇ ਦੇ ਵੀ ਲੀਡਰ ਸਾਰੀਆਂ ਪਾਰਟੀਆਂ ਦੇ ਦੋ ਸਟੇਟਾਂ ਦੇ ਲੋਕਾਂ ਦਰਮਿਆਨ ਨਫ਼ਰਤ ਪੈਦਾ ਕਰਨ ਦਾ ਯਤਨ ਕਰ ਰਹੇ। ਜਦੋਂ DCA ਪਾਸ ਹੋਇਆ, ਡੈਮ ਸੇਫਟੀ ਐਕਟ ਜਦੋਂ ਪਾਸ ਹੋਇਆ 2021 ਦੇ ਵਿੱਚ, 2019 ਦੇ ਵਿੱਚ ਲੋਕ ਸਭਾ ਦੇ ਵਿੱਚ ਪੇਸ਼ ਹੋਇਆ, ਉਦੋਂ ਪੰਜਾਬ ਦੇ ਜਿਹੜੇ ਐਮਪੀ ਹੈ ਇਹਨਾਂ ਸੀਏ ਦੇ ਖਿਲਾਫ ਇਹ ਦੱਸਣ ਪੰਜਾਬ ਦੇ ਲੋਕਾਂ ਨੂੰ। ਪੰਜਾਬ ਦੇ ਮੁੱਖ ਮੰਤਰੀ ਵੀ ਉਸ ਵਕਤ ਐਮਪੀ ਸੀ, ਬੀਬੀ ਹਰਸਿਮਰਤ ਕੌਰ ਵੀ ਐਮਪੀ ਸੀ, ਕਾਂਗਰਸ ਦੇ ਵੀ ਐਮਪੀ ਸੀ ਪਾਰਲੀਮੈਂਟ ਦੇ ਵਿੱਚ। ਜਦੋਂ dam safety act DCA ਜਿਹੜਾ ਪਾਸ ਹੋਇਆ, ਉਸ ਵਕਤ ਜਿਹੜੇ ਹੈ ਇਹ ਕੀ ਕਰ ਰਹੇ ਸੀ? ਇਹਨਾਂ ਨੇ ਹੱਕ ਦੇ ਵਿੱਚ ਵੋਟ ਪਾਈ ਸੀ ਜਾਂ ਵਿਰੋਧ ਦੇ ਵਿੱਚ ਵੋਟ ਪਾਈ ਸੀ? ਇਹ ਪੰਜਾਬ ਦੇ ਲੋਕਾਂ ਨੂੰ ਦੱਸਣ। ਮੂਰਖ ਬਣਾਉਣ ਦੀ ਜਿਹੜੀ ਰਾਜਨੀਤੀ ਜਿਹੜੀ ਹੈ ਇਹ ਬੜੇ ਲੰਬੇ ਸਮੇਂ ਤੋਂ ਚੱਲ ਰਹੀ ਹੈ ਤੇ ਅੱਜ ਵੀ ਸਾਨੂੰ ਜਿਹੜਾ ਉਹ ਮੂਰਖ ਬਣਾਇਆ ਜਾ ਰਿਹਾ, ਮੂਰਖ ਬਣਾ ਕੇ ਜਿਹੜਾ ਉਹ ਪਾਣੀ ਲੁੱਟਿਆ ਜਾ ਰਿਹਾ। ਹਿਮਾਚਲ ਦਾ ਮੁੱਖ ਮੰਤਰੀ ਕਹਿੰਦਾ ਪਾਣੀ ਤਾਂ ਸਾਡਾ ਹੈ। ਕਮਾਲ ਦੀ ਗੱਲ ਹੈ, ਕਹਿੰਦਾ ਪਾਣੀ ਤਾਂ ਸਾਡਾ ਹੈ, ਹਿਮਾਚਲ ਚੋਂ ਨਿਕਲਦਾ ਹੈ। ਹਿਮਾਚਲ ਚੋਂ ਪਾਣੀ ਕਿੱਥੇ ਨਿਕਲਦਾ? ਦੁਨੀਆ ਦੇ ਵਿੱਚ ਪਾਣੀ ਦਾ ਕਟੋਰਾ ਜਿਹੜਾ ਹੈ ਨਾ ਉਹ ਸਭ ਤੋਂ ਵੱਡਾ ਉਹ ਤਿੱਬਤ ਨੂੰ ਮੰਨਿਆ ਜਾਂਦਾ ਹੈ। ਤਿੱਬਤ ਦੇ ਵਿੱਚੋਂ ਸਿੰਧ ਦਰਿਆ ਨਿਕਲਦਾ, ਤਿੱਬਤ ਦੇ ਵਿੱਚੋਂ ਹੀ ਬ੍ਰਹਮਪੁੱਤਰ ਦਰਿਆ ਨਿਕਲਦਾ, ਔਰ ਗੰਗਾ ਕਿੱਥੋਂ ਨਿਕਲਦੀ ਹੈ? ਗੰਗਾ ਕਹਿੰਦੇ ਕੈਲਾਸ਼ ਚੋਂ ਨਿਕਲਦੀ ਹੈ। ਤੇ ਕੈਲਾਸ਼ ਪਰਬਤ ਕਿੱਥੇ ਹੈ? ਤਿੱਬਤ ਦੇ ਵਿੱਚ ਹੈ। ਤੇ ਤਿੱਬਤ ਦੇ ਉੱਤੇ ਕਿਹਦਾ ਕੰਟਰੋਲ ਹੈ? ਚਾਈਨਾ ਦਾ ਕੰਟਰੋਲ ਹੈ, ਚਾਈਨਾ ਕੋਲ ਹੈ ਤਿੱਬਤ। ਆ ਸਤਲੁਜ ਦਾ ਜਿਹੜਾ ਅਸਲੀ ਉਦਗਮ ਸਥਾਨ ਹੈ ਜਿਹੜਾ ਨਾ, ਇਹ ਵੀ ਤਿੱਬਤ ਹੀ ਹੈ। ਜੇ ਚਾਈਨਾ ਨੇ ਕਹਿਤਾ ਵੀ ਇਹ ਤਾਂ ਸਾਡਾ ਪਾਣੀ ਹੈ, ਤੁਸੀਂ ਕੀ ਠੇਕੇ ਲੱਗਦੇ ਹੋ, ਫੇਰ ਕੀ ਕਰੋਗੇ? ਸੋ ਇਸ ਕਰਕੇ ਇਹ ਗੱਲਾਂ ਜਿਹੜੀਆਂ ਨੇ ਫਜ਼ੂਲ ਦੀਆਂ ਨੇ। ਪਾਣੀ ਦੇ ਲਈ ਸਾਰੀਆਂ ਪਾਰਟੀਆਂ ਤੇ ਸਾਰੀਆਂ ਸਰਕਾਰਾਂ ਜਿਹੜੀਆਂ ਨੇ ਉਹ ਜ਼ਿੰਮੇਵਾਰ ਹੈ ਜੇ ਪੰਜਾਬ ਦਾ ਪਾਣੀ ਲੁੱਟਿਆ ਗਿਆ ਤਾਂ। ਕਿਸੇ ਇੱਕ ਪਾਰਟੀ ਨੂੰ ਆਪਾਂ ਜ਼ਿੰਮੇਵਾਰ ਨਹੀਂ ਠਹਿਰਾਉਂਦੇ। ਸਾਰੀਆਂ ਪੰਜਾਬ ਦੀਆਂ ਸਥਾਪਿਤ ਪਾਰਟੀਆਂ ਜਿਹੜੀਆਂ ਨੇ ਉਹ ਪੰਜਾਬ ਦੇ ਪਾਣੀਆਂ ਨੂੰ ਲੁਟਾਉਣ ਦੇ ਵਿੱਚ ਬਰਾਬਰ ਦੀਆਂ ਹਿੱਸੇਦਾਰ ਹੈ। ਇਹ ਹੋ ਸਕਦਾ ਕਿਸੇ ਦਾ ਹਿੱਸਾ ਵੱਡਾ ਹੋਵੇ ਤੇ ਕਿਸੇ ਦਾ ਹਿੱਸਾ ਛੋਟਾ ਹੋਵੇ। ਕਿਉਂ ਨਹੀਂ ਵਿਰੋਧ ਕੀਤਾ ਉਸ ਵਕਤ? ਨਹਿਰਾਂ ਕਿਹਨੇ ਕੱਢੀਆਂ? ਕਾਂਗਰਸ ਸਰਕਾਰ ਦੇ ਵੇਲੇ ਕੱਢੀਆਂ ਗਈਆਂ, ਕਾਂਗਰਸ ਸਰਕਾਰ ਨੇ ਨਹਿਰਾਂ ਕੱਢੀਆਂ। ਤੇ ਸਮਝੌਤੇ ਕਿਹਨੇ ਕੀਤੇ ਨੇ? ਭਗੌੜਿਆਂ ਨੇ ਕੀਤੇ ਨੇ। ਕਿੱਡੀ ਕਮਾਲ ਦੀ ਗੱਲ ਹੈ। ਹੁਣ ਫੇਰ ਲੋਕਾਂ ਦੇ ਵਿੱਚ ਆ ਕੇ ਕਹਿੰਦੇ ਅਸੀਂ ਪੰਜਾਬ ਨੂੰ ਨੰਬਰ 1 ਸੂਬਾ ਬਣਾਵਾਂਗੇ। ਤੇ ਜਦੋਂ 15 ਸਾਲ ਸਰਕਾਰ ਸੀ ਉਦੋਂ ਪਰਿਵਾਰ ਨੂੰ ਨੰਬਰ 1 ਬਣਾਉਣ ਤੇ ਲੱਗੇ ਰਹੇ। ਹੁਣ ਕਹਿੰਦੇ ਅਸੀਂ ਪੰਜਾਬ ਨੂੰ ਨੰਬਰ 1 ਸੂਬਾ ਬਣਾਵਾਂਗੇ ਜੇ ਸੱਤਾ 'ਚ ਆ ਗਏ ਤਾਂ। ਸੋ ਸਾਧ ਸੰਗਤ ਜੀ, ਸਾਨੂੰ shiromani akali dal ਨੂੰ ਮਜ਼ਬੂਤ ਕਰਨ ਦੀ ਬਹੁਤ ਵੱਡੀ ਜ਼ਰੂਰਤ ਹੈ। ਆ ਪਿੱਛੇ ਜੇ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ ਨੇ ਇੱਕ ਬਿਆਨ ਦਿੱਤਾ। ਉਹ ਕਹਿੰਦੇ 2027 ਦੇ ਵਿੱਚ shiromani akali dal ਦੀ ਸਰਕਾਰ ਬਣੂਗੀ। ਚਲੋ ਬਈ, ਉਹਨਾਂ ਦੀ ਜ਼ੁਬਾਨ ਦੇ ਵਿੱਚ ਘਿਓ ਸ਼ੱਕਰ, ਭਗੌੜਿਆਂ ਨੇ ਨੱਚਣਾ ਸ਼ੁਰੂ ਕਰਤਾ, ਭੰਗੜੇ ਪਾਉਣੇ ਸ਼ੁਰੂ ਕਰਤੇ ਵੀ ਸਾਡੀ ਸਰਕਾਰ ਕਹਿ ਉਹ ਭਗੌੜਿਆਂ ਦੀ ਸਰਕਾਰ ਨਹੀਂ ਕਿਹਾ ਉਹਨੇ, ਉਹਨੇ shiromani akali dal ਦੀ ਸਰਕਾਰ ਕਿਹਾ। ਤੁਹਾਨੂੰ ਭੰਗੜੇ ਪਾਉਣ ਦੀ ਲੋੜ ਨਹੀਂ ਹੈ, ਤੁਸੀਂ ਭਗੌੜੇ ਹੋ ਸ੍ਰੀ ਅਕਾਲ ਤਖਤ ਸਾਹਿਬ ਤੋਂ। ਅੱਜ ਕੀ ਕਹਿ ਰਹੇ ਨੇ? ਅੱਜ ਭਗੌੜੇ ਦਲ ਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਕਹਿੰਦਾ ਜੀ ਇਹ ਬੀਜੇਪੀ ਨਾਲ ਰਲੇ ਹੋਏ ਆ। ਮੀਡੀਆ ਸਾਰਾ ਹਾਜ਼ਰ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ, ਚਲੋ ਇਉਂ ਕਰਦੇ ਹਾਂ, ਬੀਜੇਪੀ ਦੀਆਂ ਕੇਂਦਰ ਦੀਆਂ ਨੀਤੀਆਂ ਦੇ ਖਿਲਾਫ ਤੂੰ ਬੋਲ, ਤੂੰ 2% ਬੋਲੇਗਾ ਅਸੀਂ 100% ਬੋਲਾਂਗੇ। ਤੂੰ ਬੋਲ ਕੇ ਤਾਂ ਦਿਖਾ। ਤੂੰ 10% ਬੋਲੇਗਾ ਅਸੀਂ 200% ਬੀਜੇਪੀ ਦੀਆਂ ਕੇਂਦਰ ਦੀਆਂ ਨੀਤੀਆਂ ਦੇ ਖਿਲਾਫ ਬੋਲਾਂਗੇ। ਤੂੰ 10% ਕੇਂਦਰ ਦੀਆਂ ਨੀਤੀਆਂ ਦੇ ਖਿਲਾਫ ਲੜੇਗਾ, ਅਸੀਂ 200% ਬੀਜੇਪੀ ਦੀਆਂ ਕੇਂਦਰ ਦੀਆਂ ਨੀਤੀਆਂ ਦੇ ਖਿਲਾਫ ਲੜਾਂਗੇ। ਅੰਦਰ ਖਾਤੇ ਸਮਝੌਤੇ ਕਰਨ ਵਾਸਤੇ ਤੁਸੀਂ ਤਰਲੇ ਕੱਢੀ ਜਾਂਦੇ ਉਹਨਾਂ ਦੇ, ਤੇ ਦੋਸ਼ ਸਾਡੇ ਤੇ ਲਾਉਣੇ ਆ, ਕਹਿੰਦੇ ਬੀਜੇਪੀ ਨਾਲ ਰਲੇ ਆ। ਕਿਹੜੇ ਬੀਜੇਪੀ ਨਾਲ ਰਲੇ? ਬੋਲ ਤੂੰ ਬੀਜੇਪੀ ਦੇ ਖਿਲਾਫ।
ਸੋ ਰਲੇ ਤਾਂ ਤੁਸੀਂ ਹੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਜਿਹੜੇ ਨੇ ਉਹ ਡਿਊ ਨੇ, ਪੈਂਡਿੰਗ ਨੇ। ਇਲੈਕਸ਼ਨ ਨਾ ਹੋਣ ਦਾ ਸਭ ਤੋਂ ਵੱਡਾ ਫਾਇਦਾ ਕਿਹਨੂੰ ਹੈ? ਇਹਨਾਂ ਭਗੌੜਿਆਂ ਨੂੰ। ਤੇ ਇਲੈਕਸ਼ਨ ਕਰਾ ਕੌਣ ਨਹੀਂ ਰਿਹਾ? ਕੇਂਦਰ ਸਰਕਾਰ। ਤੇ ਕੇਂਦਰ ਸਰਕਾਰ ਦੇ ਨਾਲ ਰਲਿਆ ਕੌਣ ਹੈ ਫਿਰ, ਜਿਹੜਾ ਇਲੈਕਸ਼ਨ ਨਹੀਂ ਹੋਣ ਦਿੱਤੇ ਜਾ ਰਹੇ? ਤੁਸੀਂ ਰਲੇ ਹੋ, ਇਹ ਭਗੌੜਾ ਪਾਰਟੀ ਰਲੀ ਹੈ ਕੇਂਦਰ ਦੀ ਸਰਕਾਰ ਦੇ ਨਾਲ, ਜਿਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਨਹੀਂ ਹੋ ਰਹੇ, ਕਿਉਂਕਿ ਉਹਨਾਂ ਨੂੰ ਪਤਾ ਜੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਹੋ ਗਏ ਤੇ ਭਗੌੜਿਆਂ ਨੂੰ ਪੰਜਾਬ ਦੀ ਸਿੱਖ ਸੰਗਤ ਨੇ ਘਰੇ ਬਹਾ ਦੇਣਾ। ਇਸ ਕਰਕੇ ਜਾ ਕੇ ਤੁਸੀਂ ਕਹਿੰਦੇ ਹੋ ਵੀ ਇਲੈਕਸ਼ਨ ਨਾ ਹੋਣ ਦਿਓ ਜੀ, ਸਾਡਾ ਕਬਜ਼ਾ ਤੇ ਸਾਡਾ ਕਬਜ਼ਾ ਰਹੂਗਾ। ਅਸੀਂ ਗਰਮ ਖਿਆਲੀਆਂ ਨੂੰ, ਅਸੀਂ ਅੱਤਵਾਦੀਆਂ ਨੂੰ, ਵੱਖਵਾਦੀਆਂ ਨੂੰ ਨੇੜੇ ਨਹੀਂ ਲੱਗਣ ਦੇਵਾਂਗੇ ਜੀ, ਬਸ ਤੁਸੀਂ ਇਲੈਕਸ਼ਨ ਨਾ ਕਰਵਾਓ ਜੀ, ਕਿਉਂਕਿ ਮਾਹੌਲ ਠੀਕ ਨਹੀਂ। ਅੱਜ ਇਲੈਕਸ਼ਨ ਹੋ ਗਿਆ ਤੇ ਸਾਨੂੰ ਲੋਕਾਂ ਨੇ ਵੋਟਾਂ ਨਹੀਂ ਪਾਉਣੀਆਂ, ਇਸ ਕਰਕੇ ਤੁਸੀਂ ਇਲੈਕਸ਼ਨ ਨਾ ਕਰਾਓ। ਰਲੇ ਤਾਂ ਤੁਸੀਂ ਹੋ। ਜੇ ਹਿੰਮਤ ਹੈ ਤਾਂ ਜਾਓ ਜਾ ਕੇ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ ਕੋਲ ਕਹੋ ਜਾ ਕੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਕਰਵਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਾਊਸ 'ਚ ਮਤਾ ਪਾਓ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਹੋਣੇ ਚਾਹੀਦੇ ਨੇ। ਭਾਰਤ ਸਰਕਾਰ ਨੂੰ ਅਪੀਲ ਕਰੋ ਹਾਊਸ ਦੇ ਵਿੱਚ ਮਤਾ ਪਾ ਕੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਹੋਣੇ ਚਾਹੀਦੇ ਨੇ। ਕਿਉਂ ਨਹੀਂ ਮਤਾ ਪਾਉਂਦੇ ਤੁਸੀਂ? ਰਲੇ ਤੁਸੀਂ ਹੋ ਤੇ ਦੱਸੀ ਸਾਨੂੰ ਜਾਂਦੇ ਆ। ਕਹਿੰਦੇ ਜਿਵੇਂ ਆ ਦੱਸ ਕੇ ਗਏ ਆ ਨਾ, ਕਹਿੰਦੇ ਜੀ ਜਿਹੜਾ ਕੋਈ ਮਾੜਾ ਮੋਟਾ ਖਿਲਾਫ ਬੋਲਦਾ ਇਹ ਸ਼ੁਰੂ ਤੋਂ ਨਹੀਂ। ਟੌਹੜਾ ਸਾਹਿਬ, ਮੈਂ ਇੱਕ ਵਾਰੀ ਟੀਵੀ ਇੰਟਰਵਿਊ ਦੇ ਵਿੱਚ ਵੀ ਕਿਹਾ ਸੀ ਕਿ ਟੌਹੜਾ ਸਾਹਿਬ ਦੇ ਮਨ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲੋਂ ਵੱਧ ਕਿਤੇ ਕਾਂਗਰਸ ਦੇ ਪ੍ਰਤੀ ਨਫ਼ਰਤ ਸੀ। ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਦੇ ਮਨ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੇ ਨਾਲੋਂ 100 ਗੁਣਾ ਜ਼ਿਆਦਾ ਕਾਂਗਰਸ ਦੇ ਪ੍ਰਤੀ ਨਫ਼ਰਤ ਸੀ। ਤੇ ਜਿਸ ਦਿਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਜਿਹੜੇ ਸੀ ਉਹ ਵੱਖਰੇ ਹੋਏ, ਉਹਨਾਂ ਨੂੰ ਕਾਂਗਰਸੀ ਕਿਹਾ ਇਹਨਾਂ ਲੋਕਾਂ ਨੇ, ਕਹਿੰਦੇ ਇਹ ਕਾਂਗਰਸੀ ਹੈ ਜੀ। ਕਿੱਡੀ ਕਮਾਲ ਦੀ ਗੱਲ। ਜਿਹੜਾ ਕੋਈ ਵੱਖਰੀ ਸੁਰ ਅਲਾਪਦਾ ਹੈ, ਜਿਹੜਾ ਕੋਈ ਚੱਜ ਦੀ ਗੱਲ ਕਰਦਾ ਹੈ, ਢੰਗ ਦੀ ਗੱਲ ਕਰਦਾ ਹੈ, ਉਹਨੂੰ ਤੁਸੀਂ ਕਾਂਗਰਸੀ ਕਹਿ ਦਿੰਦੇ ਹੋ, ਉਹਨੂੰ ਤੁਸੀਂ ਬੀਜੇਪੀ ਵਾਲੇ ਕਹਿ ਦਿੰਦੇ ਹੋ। ਰਲੇ ਤੁਸੀਂ ਆਪ ਫਿਰਦੇ ਹੋ, ਘਿਓ ਖਿਚੜੀ ਤੁਸੀਂ ਆਪ ਹੋਏ ਫਿਰਦੇ ਹੋ। ਪੰਜਾਬ ਦੇ ਪਾਣੀਆਂ ਨੂੰ ਤੁਸੀਂ ਲਟਾਇਆ, ਪੰਜਾਬ ਦੇ ਹੱਕਾਂ ਦੇ ਉੱਤੇ ਡਾਕੇ ਤੁਸੀਂ ਮਰਵਾਏ, ਤੁਹਾਨੂੰ ਪਹਿਰੇਦਾਰੀ ਦੀ ਜ਼ਿੰਮੇਵਾਰੀ ਦਿੱਤੀ ਸੀ, ਨਿਭਾਈ ਪਹਿਰੇਦਾਰੀ? ਬਿਲਕੁਲ ਨਹੀਂ ਨਿਭਾਈ ਪਹਿਰੇਦਾਰੀ। ਜੇ ਕਾਂਗਰਸ ਨੇ ਸ੍ਰੀ ਅਕਾਲ ਤਖਤ ਸਾਹਿਬ ਢਾਇਆ ਤੇ ਤੁਸੀਂ ਸਿੱਖ ਸਿਧਾਂਤ ਢਾਏ ਨੇ, ਸਿੱਖ ਸੰਕਲਪ ਢਾਏ ਨੇ। ਕਾਂਗਰਸ ਨੇ ਬਿਲਡਿੰਗ ਢਾਈ ਸੀ, ਅਸੀਂ ਉਦੋਂ ਵੱਧ ਆਲੀਸ਼ਾਨ ਬਿਲਡਿੰਗ ਬਣਾ ਲਈ ਹੈ ਵਧੀਆ। ਤੇ ਜਿਹੜੇ ਤੁਸੀਂ ਸੰਕਲਪ ਢਾਤੇ, ਜਿਹੜੇ ਤੁਸੀਂ ਸਿਧਾਂਤ ਢਾਤੇ, ਉਹਨਾਂ ਨੂੰ ਕੌਣ ਉਸਾਰੂਗਾ? ਕੌਣ ਬਣਾਊਗਾ ਉਹਨਾਂ ਨੂੰ? ਕੌਣ ਜ਼ਿੰਮੇਵਾਰ ਹੈ ਸਿਧਾਂਤਾਂ ਨੂੰ ਰੋਲਣ ਤੇ ਮਚੋਲਣ ਦੇ ਵਿੱਚ? ਇਹ ਲੋਕ ਜ਼ਿੰਮੇਵਾਰ ਨੇ ਸਾਧ ਸੰਗਤ ਜੀ, ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਸੰਕਲਪ ਨੂੰ ਢਾਹ ਲਾਈ ਹੈ, ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਨੂੰ ਢਾਹ ਲਾਈ ਹੈ। ਔਰ ਅੱਜ ਇਹ ਪੰਥ ਪ੍ਰਸਤ ਬਣੇ ਫਿਰਦੇ ਨੇ, ਕਹਿੰਦੇ ਅਸੀਂ ਪੰਥ ਪ੍ਰਸਤ ਹਾਂ। ਕਿਹੜੀ ਗੱਲੋਂ ਪੰਥ ਪ੍ਰਸਤ ਹੈ ਤੁਸੀਂ? ਭਗੌੜੇ ਹੋ ਤੁਸੀਂ, ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋ ਤੁਸੀਂ, ਪੰਥ ਦੇ ਭਗੌੜੇ ਹੋ ਤੁਸੀਂ, ਕੌਮ ਦੇ ਭਗੌੜੇ ਹੋ। ਮੈਂ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬੋਲਦਿਆਂ ਇੱਕ ਸ਼ਬਦ ਕਹੇ ਸੀ।
ਕਿ 1997 ਦੇ ਵਿੱਚ ਜਦੋਂ shiromani akali dal ਦੀ ਸਰਕਾਰ ਬਣੀ ਸੀ ਨਾ, ਪੰਜਾਬ ਦੇ ਲੋਕਾਂ ਨੇ ਬਣਾਈ ਸੀ, ਔਰ ਉਹ ਇਸ ਕਰਕੇ ਬਣਾਈ ਸੀ ਕਿਉਂਕਿ ਪਿਛਲੇ 5 ਸਾਲ ਥਾਣਿਆਂ ਦੇ ਵਿੱਚ ਬਜ਼ੁਰਗਾਂ ਦੀਆਂ ਦਾੜ੍ਹੀਆਂ ਰੁਲੀਆਂ ਸੀ। ਪਿਛਲੇ 5 ਸਾਲਾਂ ਦੇ ਵਿੱਚ ਸਿੱਖ ਬੀਬੀਆਂ ਦੇ ਨਾਲ ਜ਼ਬਰ ਜ਼ਨਾਹ ਹੋਏ ਸੀ। ਪਿਛਲੇ 5 ਸਾਲਾਂ ਦੇ ਵਿੱਚ ਜਿਹੜੇ ਕਾਂਗਰਸ ਦੀ ਸਰਕਾਰ ਸੀ, ਕੋਹ ਕੋਹ ਕੇ ਸਿੱਖ ਨੌਜਵਾਨ ਮਾਰੇ ਸੀ। ਤੇ ਇਸ ਲਈ shiromani akali dal ਦੀ ਸਰਕਾਰ ਬਣਾਈ ਸੀ ਕਿ ਇਹ ਜਿਹੜੇ ਜ਼ਖਮ ਪਿਛਲੀ ਕਾਂਗਰਸ ਸਰਕਾਰ ਨੇ ਦਿੱਤੀ ਹੈ, ਇਹ shiromani akali dal ਦੀ ਸਰਕਾਰ ਭਰੂਗੀ ਇਹਨਾਂ ਜ਼ਖਮਾਂ ਨੂੰ। ਪਰ ਤੁਸੀਂ ਭਰੇ? ਤੁਸੀਂ ਸੁਮੇਧ ਸਿੰਘ ਸੈਣੀ ਵਰਗਿਆਂ ਨੂੰ ਡੀਜੀਪੀ ਲਾ ਕੇ ਉਹਨਾਂ ਜ਼ਖਮਾਂ ਦੇ ਉੱਤੇ ਲੂਣ ਸੁੱਟਿਆ, ਤੇ ਅਜੇ ਤੁਸੀਂ ਕਹਿੰਦੇ ਹੋ ਕਿ ਅਸੀਂ ਜੀ ਪੰਥ ਪ੍ਰਸਤ ਹਾਂ। ਕਿਹੜੀ ਗੱਲੋਂ ਤੁਸੀਂ ਪੰਥ ਪ੍ਰਸਤ ਹੋ? ਦੱਸਣੇ ਭਗੌੜੇ ਜਿਹੜੇ ਸ਼੍ਰੋਮਣੀ ਅਕਾਲ ਤਖਤ ਸਾਹਿਬ ਤੋਂ ਵੀ ਭਗੌੜੇ ਨੇ, ਪੰਥ ਦੇ ਵੀ ਭਗੌੜੇ ਨੇ। ਸੋ ਸਾਧ ਸੰਗਤ ਜੀ, ਜੇ ਪੰਜਾਬ ਨੂੰ ਬਚਾਉਣਾ, ਜੇ ਪੰਥ ਨੂੰ ਬਚਾਉਣਾ, ਜੇ ਪੰਥ ਦੇ ਹੱਕਾਂ ਦੀ, ਪੰਜਾਬ ਦੇ ਹੱਕਾਂ ਦੀ ਰਾਖੀ ਕਰਨੀ ਹੈ, ਤੇ ਸਾਨੂੰ ਫਿਰ ਐਸੀ ਖੇਤਰੀ ਪਾਰਟੀ ਦੀ ਲੋੜ ਹੈ ਜਿਹਦਾ ਮੁਖੀ ਤਾਮਿਲਨਾਡੂ ਦੇ ਮੁੱਖ ਮੰਤਰੀ ਸਟਾਲਿਨ ਵਾਂਗ ਡਟ ਕੇ ਜਿਹੜਾ ਹੈ ਉਹ ਸਟੈਂਡ ਲਵੇ। ਸਾਨੂੰ ਅੰਦਰ ਖਾਤੇ ਸਮਝੌਤੇ ਕਰਨ ਵਾਲੇ ਲੀਡਰਾਂ ਦੀ ਲੋੜ ਨਹੀਂ ਹੈ। ਕੀ ਕਹਿ ਕੇ ਸਮਝੌਤਾ ਕੀਤਾ? ਕਹਿੰਦੇ ਜੀ ਸਾਡਾ 9 ਮਾਸ ਦਾ ਰਿਸ਼ਤਾ ਹੈ, 9 ਮਾਸ ਦਾ ਰਿਸ਼ਤਾ, ਬੀਜੇਪੀ 9 ਹੈ, ਸਾਡਾ ਮਾਸ ਹੈ। ਉਹਨਾਂ ਨੇ ਨੋਚਤਾ, ਫਿਰ ਉਹ ਨੋਚ ਕੇ ਲੈ ਗਏ। ਇਸ ਕਰਕੇ ਤੁਸੀਂ ਬਿਨਾਂ ਸ਼ਰਤ ਸਮਝੌਤੇ ਕੀਤੇ, ਬਿਨਾਂ ਸ਼ਰਤ। ਮੈਂ ਇਤਿਹਾਸ ਦੀ ਇੱਕ ਗੱਲ ਤੁਹਾਨੂੰ ਕਹਿਣ ਲੱਗਿਆ। ਜਿਸ ਵਕਤ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਰਾਜਸਥਾਨ ਦੇ ਬਗੌਰ ਦੇ ਸਥਾਨ ਦੇ ਉੱਤੇ ਸੀ, ਉਸ ਵੇਲੇ ਉਹਨਾਂ ਨੂੰ ਖਬਰ ਮਿਲੀ ਕਿ ਦੱਖਣ ਦੇ ਵਿੱਚ ਔਰੰਗਜ਼ੇਬ ਦੀ ਮੌਤ ਹੋ ਗਈ ਹੈ, ਤੇ ਔਰੰਗਜ਼ੇਬ ਦੇ ਪੁੱਤਰਾਂ ਦੇ ਵਿਚਕਾਰ ਰਾਜਗੱਦੀ ਨੂੰ ਲੈ ਕੇ ਸੰਘਰਸ਼ ਸ਼ੁਰੂ ਹੋ ਗਿਆ। ਤੇ ਸਭ ਤੋਂ ਕਮਜ਼ੋਰ ਜਿਹੜਾ ਔਰੰਗਜ਼ੇਬ ਦਾ ਪੁੱਤਰ ਸੀ, ਉਹ ਸੀ ਸ਼ਹਿਜ਼ਾਦਾ ਮੁਅੱਜ਼ਮ। ਉਹ ਭਾਈ ਨੰਦ ਲਾਲ ਜੀ ਕਿਸੇ ਸਮੇਂ ਉਹਦੇ ਦੀਵਾਨ ਰਹੇ ਸੀ, ਤੇ ਭਾਈ ਨੰਦ ਲਾਲ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੀ ਸ਼ਰਧਾਲੂ ਸੀ। ਉਹਨਾਂ ਬੁਲਾ ਕੇ ਭਾਈ ਨੰਦ ਲਾਲ ਜੀ ਨੂੰ ਕਿਹਾ, ਨੰਦ ਲਾਲ ਜੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜ਼ਰੂਰਤ ਹੈ ਮੈਨੂੰ। ਸਾਡੇ ਤਿੰਨੇ ਭਰਾਵਾਂ ਦੇ ਵਿੱਚ ਦਿੱਲੀ ਦੇ ਤਖਤ ਨੂੰ ਲੈ ਕੇ ਲੜਾਈ ਹੋ ਗਈ ਹੈ ਤੇ ਮੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਹਾਇਤਾ ਚਾਹੀਦੀ ਹੈ। ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਜਾ ਕੇ ਕਹੋ ਕਿ ਮੇਰੀ ਸਹਾਇਤਾ ਕਰਨ। ਭਾਈ ਨੰਦ ਲਾਲ ਜੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਆਏ, ਆ ਕੇ ਕਹਿਣ ਲੱਗੇ, ਮਹਾਰਾਜ, ਔਰੰਗਜ਼ੇਬ ਦਾ ਬੇਟਾ ਸ਼ਹਿਜ਼ਾਦਾ ਮੁਅੱਜ਼ਮ ਤੁਹਾਡੀ ਸਹਾਇਤਾ ਮੰਗਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਦੇ ਦਿਆਂਗੇ, ਪਰ ਬਿਨਾਂ ਸ਼ਰਤ ਨਹੀਂ, ਸ਼ਰਤਾਂ ਦੇ ਸਹਿਤ ਦੇਾਂਗੇ। ਜਾ ਕੇ ਭਾਈ ਨੰਦ ਲਾਲ ਜੀ ਮੁਅੱਜ਼ਮ ਨੂੰ ਕਹਿਣ ਲੱਗੇ, ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਐ ਮਦਦ ਤਾਂ ਕਰ ਦਿਆਂਗੇ ਪਰ ਸ਼ਰਤਾਂ ਦੇ ਸਹਿਤ ਕਰਾਂਗੇ। ਕਹਿੰਦਾ ਕੀ ਸ਼ਰਤਾਂ ਨੇ ਉਹਨਾਂ ਦੀਆਂ? ਫੇਰ ਆ ਗਏ ਭਾਈ ਨੰਦ ਲਾਲ ਜੀ, ਕਹਿੰਦੇ ਮਹਾਰਾਜ ਕੀ ਸ਼ਰਤਾਂ ਨੇ? ਕਹਿੰਦੇ ਪਹਿਲੀ ਸ਼ਰਤ ਕਿ ਸਰਹੰਦ ਦਾ ਸੂਬੇਦਾਰ ਵਜ਼ੀਰ ਖਾਂ ਸਾਡੇ ਹਵਾਲੇ ਕਰੋ, ਉਹਨੇ ਜ਼ੁਲਮ ਕੀਤੇ ਨੇ, ਧੱਕੇ ਕੀਤੇ ਨੇ, ਉਹ ਸਾਡੇ ਹਵਾਲੇ ਕਰੋ। ਕਹਿੰਦੇ ਹੋਰ? ਕਹਿੰਦੇ ਹਿੰਦੂਆਂ ਦੇ ਪ੍ਰਤੀ ਜਿਹੜੀਆਂ ਪਾਲਿਸੀਆਂ ਬਣੀਆਂ ਨੇ ਉਹਨਾਂ ਨੂੰ ਚੇਂਜ ਕਰੋ, ਉਹਨਾਂ 'ਚ ਤਬਦੀਲੀ ਕਰੋ।
ਉਹ ਜਾ ਕੇ ਭਾਈ ਨੰਦ ਲਾਲ ਜੀ ਸ਼ਹਿਜ਼ਾਦਾ ਮੁਅੱਜ਼ਮ ਨੂੰ ਕਹਿਣ ਲੱਗੇ, ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਆਹ ਸ਼ਰਤਾਂ ਨੇ। ਕਹਿੰਦਾ ਮਨਜ਼ੂਰ ਹੈ। ਫੇਰ ਭਾਈ ਨੰਦ ਲਾਲ ਜੀ ਆਏ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ, ਕਹਿਣ ਲੱਗੇ ਮਹਾਰਾਜ ਭਾਈ ਨੰਦ ਲਾਲ ਜੀ ਕਹਿੰਦੇ ਸ਼ਰਤਾਂ ਮਨਜ਼ੂਰ ਹੈ। ਮਹਾਰਾਜ ਕਹਿੰਦੇ ਅਸੀਂ ਇਹਨਾਂ ਰਾਜਨੀਤਿਕਾਂ ਤੇ ਇਤਬਾਰ ਨਹੀਂ ਕਰਦੇ, ਜੇ ਸ਼ਰਤਾਂ ਮਨਜ਼ੂਰ ਹੈ ਤੇ ਲਿਖ ਕੇ ਸਮਝੌਤਾ ਕਰਨ। ਤੇ ਸ਼ਹਿਜ਼ਾਦਾ ਮੁਅੱਜ਼ਮ ਨੇ ਆਪਣੀ ਮੋਹਰ ਦੇ ਨਾਲ ਲਿਖ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦਿੱਤਾ ਤੇ ਫਿਰ ਜੇਜੋਂ ਦੇ ਸਥਾਨ ਦੇ ਉੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ਼ਹਿਜ਼ਾਦੇ ਮੁਅੱਜ਼ਮ ਦੀ ਸਹਾਇਤਾ ਕੀਤੀ। ਇਤਿਹਾਸ ਗਵਾਹ ਹੈ ਤੇ ਬਹਾਦਰ ਸ਼ਾਹ ਦੇ ਨਾਲ ਦਿੱਲੀ ਦੇ ਤਖਤ ਦਾ ਉਹ ਬਾਦਸ਼ਾਹ ਬਣਿਆ। ਇਹ ਸਾਡਾ ਇਤਿਹਾਸ ਸਾਨੂੰ ਸਿਖਾਉਂਦਾ ਹੈ। ਤੇ ਤੁਸੀਂ ਗੋਡੇ ਟੇਕ ਤੇ ਬਿਨਾਂ ਸ਼ਰਤ ਤੁਸੀਂ ਹਮਾਇਤ ਦਿੱਤੀ 15 ਸਾਲ, ਤੇ ਪੰਜਾਬੀਆਂ ਨੂੰ ਲੈ ਕੇ ਕੀ ਦਿੱਤਾ, ਸਿੱਖਾਂ ਨੂੰ ਲੈ ਕੇ ਕੀ ਦਿੱਤਾ, ਕੀ ਲੈ ਕੇ ਦਿੱਤਾ ਸਿੱਖਾਂ ਨੂੰ? ਕੇਂਦਰ ਸਰਕਾਰ ਤੋਂ ਕੀ ਲਿਆਂਦਾ ਤੁਸੀਂ? ਕਹਿੰਦੇ ਜੀ ਅਸੀਂ GST ਦਾ ਪੈਸਾ ਲੈ ਕੇ ਆਂਦਾ। ਤੇ GST ਲਾਈ ਕਿਹਨੇ ਲੰਗਰਾਂ ਦੇ ਉੱਤੇ? ਲੰਗਰਾਂ ਦੇ ਉੱਤੇ GST ਲਾਈ ਕਿਹਨੇ ਆ? ਕਹਿੰਦੇ ਕੇਂਦਰ ਸਰਕਾਰ ਤੋਂ GST ਦਾ ਪੈਸਾ ਜਿਹੜਾ ਸੀ ਉਹ ਗੁਰਦੁਆਰਿਆਂ ਨੂੰ ਰਿਫੰਡ ਕਰਾਇਆ, ਤੇ ਗੁਰਦੁਆਰਿਆਂ ਦੇ ਉੱਤੇ GST ਵੀ ਤਾਂ ਇਸੇ ਸਰਕਾਰ ਨੇ ਲਾਈ ਸੀ। ਕਿਹੜੇ ਸਮਝੌਤੇ ਕੀ ਤੁਸੀਂ ਖੱਟਿਆ, ਕੀ ਕੀ ਕੀਤਾ ਪੰਜਾਬ ਲਈ? ਅੱਜ ਪੰਜਾਬ ਪੁੱਛਦਾ ਤੇ ਹੁਣ ਫੇਰ ਆ ਕੇ ਕਹਿੰਦੇ ਅਸੀਂ ਪੰਜਾਬ ਨੂੰ ਨੰਬਰ 1 ਸੂਬਾ ਬਣਾਵਾਂਗੇ। ਤੁਸੀਂ ਹੁਣ ਨੰਬਰ 1 ਸੂਬਾ ਨਹੀਂ ਬਣਾ ਸਕਦੇ ਪੰਜਾਬ ਨੂੰ। 15 ਸਾਲ ਤੁਸੀਂ ਪਰਿਵਾਰ ਨੂੰ ਨੰਬਰ 1 ਬਣਾਇਆ। ਪਹਿਲਾਂ ਵੀ ਤੁਸੀਂ ਪੰਜਾਬ ਨੂੰ ਲੁੱਟਿਆ, ਹੁਣ ਵੀ ਤੁਸੀਂ ਪੰਜਾਬ ਨੂੰ ਲੁੱਟਣਾ। ਸੋ ਮੈਂ ਇਸ ਕਰਕੇ ਕਹਿਣਾ ਕਿ shiromani akali dal ਦੀ ਸਾਨੂੰ ਬਹੁਤ ਵੱਡੀ ਜ਼ਰੂਰਤ ਹੈ ਸਾਧ ਸੰਗਤ ਜੀ, ਬਹੁਤ ਵੱਡੀ ਜ਼ਰੂਰਤ ਆ। ਭਾਈ ਅਜੇਪਾਲ ਸਿੰਘ ਜੀ ਬਰਾੜ ਇੱਕ ਗੱਲ ਕਰਕੇ ਗਏ ਨੇ, ਕਹਿੰਦੇ ਸਿਆਣੇ ਕਹਿੰਦੇ ਜੇ ਚੁਬਾਰਾ ਨਵਾਂ ਪਾਉਣਾ ਹੋਵੇ ਨਾ ਤੇ ਉਹਦੇ ਚ ਇਹੋ ਜਿਹਾ ਕੋਈ ਬਾਲਾ ਸ਼ਤੀਰੀ ਨਹੀਂ ਲਾਉਣੀ ਚਾਹੀਦੀ ਜਿਹਨੂੰ ਪਹਿਲਾਂ ਘੁਣ ਲੱਗਿਆ ਹੋਵੇ ਜਾਂ ਪੁਰਾਣੀ ਹੋਵੇ। ਇਹ ਮਹੀਨਾ ਕੁ ਪਹਿਲਾਂ ਵੀ ਗੱਲ ਹੋਈ ਸੀ, ਮੈਂ ਵੀ ਇਹ ਗੱਲ ਕਹੀ ਕਿ ਜੇ shiromani akali dal ਬਣੇਗਾ ਤੇ ਇਹਦੇ ਵਿੱਚ ਕੋਈ ਵੀ ਬਾਲਾ ਜਾਂ ਕੋਈ ਵੀ ਸ਼ਤੀਰੀ ਜਿਹੜੀ ਹੈ ਉਹ ਘੁਣ ਲੱਗੀ ਨਹੀਂ ਹੋਣੀ ਚਾਹੀਦੀ, ਨਹੀਂ ਤਾਂ ਮਜ਼ਬੂਤੀ ਨਹੀਂ ਮਿਲਣੀ। ਇੱਕ ਮੈਨੂੰ ਕਹਿਣ ਲੱਗਿਆ ਨੇਤਾ, ਕਹਿੰਦਾ ਕੋਈ ਗੱਲ ਨਹੀਂ ਜੀ, ਜੇ ਮਾੜਾ ਮੋਟਾ ਕਹਿੰਦੇ ਘੁਣ ਲੱਗਿਆ ਬਾਲਾ ਆ ਜਾਊਗਾ, ਪਰ ਰੰਦਾ ਮਾਰ ਕੇ ਕਹਿੰਦੇ ਉਹਦਾ ਘੁਣ ਕੱਢ ਦਿਆਂਗੇ। ਮੈਂ ਕਿਹਾ ਜੇ ਰੰਦਾ ਮਾਰ ਕੇ ਬਾਲਿਆਂ ਦੇ ਘੁਣ ਕੱਢਣ ਲੱਗ ਪਏ ਨਾ ਤੇ ਦਾਤਣ ਰਹਿ ਜਾਣੀ ਹੈ, ਕੁਛ ਨਹੀਂ ਪੱਲੇ ਬਚਣਾ, ਇਹਨਾਂ ਨੂੰ ਬਾਹਰ ਕੱਢਣਾ ਪਊਗਾ। ਫੇਰ shiromani akali dal ਐਸਾ ਬਣੂਗਾ ਜਿਹੜਾ ਪੰਜਾਬ ਲਈ ਜੂਝੂਗਾ, ਪੰਥ ਲਈ ਜੂਝੂਗਾ। ਮੈਂ ਇੱਕ ਗੱਲ ਕਲੀਅਰ ਕਰਦਾ ਕਿ ਪਾਣੀਆਂ ਦਾ ਜਿਹੜਾ ਮਸਲਾ ਹੈ ਇਹ ਸਿੱਖਾਂ ਦਾ ਮਸਲਾ ਨਹੀਂ ਹੈ, ਇਹ ਪੰਜਾਬੀਆਂ ਦਾ ਮਸਲਾ ਹੈ। ਚਾਹੇ ਮਜ਼ਦੂਰ ਹੈ, ਚਾਹੇ ਆੜ੍ਹਤੀਏ ਨੇ, ਚਾਹੇ ਦੁਕਾਨਦਾਰ ਹੈ, ਚਾਹੇ ਉਹ ਕਿਸੇ ਵੀ ਭਾਈਚਾਰੇ ਨਾਲ ਸੰਬੰਧਿਤ ਰੱਖਦੇ ਹੈ, ਜਿਹਦੇ ਕੋਲੇ ਪੰਜਾਬ ਦਾ ਡੋਮਿਸਾਈਲ ਹੈ, ਉਹਨੂੰ ਪੰਜਾਬ ਦੇ ਪਾਣੀਆਂ ਦੀ ਰਾਖੀ ਦੇ ਲਈ ਯਤਨ ਕਰਨ ਦੇ ਲਈ ਤਰੱਦਦ ਕਰਨਾ ਚਾਹੀਦਾ ਹੈ, ਹਿੰਮਤ ਕਰਨੀ ਚਾਹੀਦੀ ਹੈ।
ਕਿੱਡੀ ਕਮਾਲ ਦੀ ਗੱਲ ਹੈ, ਪਾਣੀਆਂ ਦੇ ਝਗੜੇ ਦੂਜੀਆਂ ਸਟੇਟਾਂ ਦੇ ਦਰਮਿਆਨ ਵੀ ਹੈਗੇ। ਤਾਮਿਲਨਾਡੂ ਦਾ ਤੇ ਕਰਨਾਟਕਾ ਦਾ ਵੀ ਪਾਣੀਆਂ ਦਾ ਝਗੜਾ ਬਹੁਤ ਲੰਬੇ ਸਮੇਂ ਤੋਂ ਚੱਲ ਰਿਹਾ। ਪਰ ਜਦੋਂ ਪੰਜਾਬ ਤੇ ਹਰਿਆਣਾ ਦੇ ਵਿਚਕਾਰ ਪਾਣੀਆਂ ਦੇ ਮਾਮਲੇ ਦੀ ਗੱਲ ਆਉਂਦੀ ਹੈ ਤੇ ਕੇਂਦਰ ਸਰਕਾਰ ਹਮੇਸ਼ਾ ਪੰਜਾਬ ਦੇ ਵਿਰੁੱਧ ਭੁਗਤਦੀ ਹੈ। ਇਹਨੇ ਕਦੇ ਵੀ ਪੰਜਾਬ ਦੇ ਲੋਕਾਂ ਦੀ ਸਾਈਕੀ ਨੂੰ ਨਹੀਂ ਸਮਝਿਆ ਹੈ। ਪੰਜਾਬ ਦੇ ਲੋਕਾਂ ਦੀ ਛੱਡੋ, ਕੇਂਦਰ ਸਰਕਾਰ ਨੇ ਕਦੇ ਉੱਤਰੀ ਭਾਰਤ ਦੇ ਲੋਕਾਂ ਦੀ ਸਾਈਕੀ ਨੂੰ ਨਹੀਂ ਸਮਝਿਆ ਹੈ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਹੈ ਕਿ ਸਾਡੇ ਪੰਜਾਬ ਦੇ ਵਿੱਚੋਂ 13 ਐਮਪੀ ਚੁਣੇ ਜਾਂਦੇ ਨੇ, ਹਰਿਆਣੇ ਚੋਂ 10 ਚੁਣੇ ਜਾਂਦੇ ਨੇ, 23 ਹੋ ਗਏ, ਇੱਕ ਚੰਡੀਗੜ੍ਹ ਦਾ ਹੋ ਗਿਆ, 24 ਹੋ ਗਏ, 4 ਜਿਹੜੇ ਆ ਉਹ ਜੰਮੂ ਦੇ ਹੋ ਗਏ, 32 ਹੋ ਗਏ, ਤੇ ਇੱਕ ਜਿਹੜਾ ਹੈ ਦੋ ਜਿਹੜੇ ਉਹ ਹਿਮਾਚਲ ਦੇ ਹੋ ਗਏ, 34, ਤੇ ਯੂਪੀ ਚੋਂ ਇਕੱਲੇ ਹੀ 85 ਆ ਜਾਂਦੇ, ਇਕੱਲੇ 85 ਆ ਜਾਂਦੇ, ਹਰਿਆਣੇ ਦੇ ਇਕੱਲੇ ਦੇ 25 ਨੇ, ਆਓ ਸੌਰੀ ਰਾਜਸਥਾਨ ਦੇ ਇਕੱਲੇ ਦੇ 25 ਹੈ। ਸ਼ਾਇਦ ਇਸ ਕਰਕੇ ਕਿ ਪੰਜਾਬ ਦੇ ਜਾਂ ਉੱਤਰੀ ਭਾਰਤ ਦੇ ਲੋਕਾਂ ਦੀ, ਖਾਸ ਤੌਰ ਤੇ ਸਿੱਖਾਂ ਦੀ ਕਦੇ ਸਾਈਕੀ ਨੂੰ ਕੇਂਦਰ ਨੇ ਨਹੀਂ ਸਮਝਿਆ ਹੈ। ਜੇ ਕੇਂਦਰ ਨੇ ਸਿੱਖਾਂ ਦੀ ਸਾਈਕੀ ਨੂੰ ਸਮਝਿਆ ਹੁੰਦਾ ਨਾ, ਤੇ ਅੱਜ ਸਾਨੂੰ ਵੀ ਇਹ ਦਿਨ ਨਹੀਂ ਸੀ ਦੇਖਣੇ ਪੈਣੇ ਤੇ ਇਹ ਦੇਸ਼ ਨੂੰ ਵੀ ਇਹ ਦਿਨ ਨਹੀਂ ਸੀ ਦੇਖਣੇ ਪੈਣੇ। ਇਹਨੇ ਹਮੇਸ਼ਾ ਹੀ ਦੇਖੋ, ਘੱਟ ਗਿਣਤੀ ਸਿੱਖ ਨੇ ਭਾਰਤ ਦੇ ਵਿੱਚ, ਤਾਂ ਮੁਸਲਮਾਨ ਵੀ ਘੱਟ ਗਿਣਤੀ ਹੈ? ਬਿਲਕੁਲ ਨਹੀਂ। ਮੁਸਲਮਾਨ ਭਾਰਤ ਦੇ ਵਿੱਚ ਲਾਰਜੈਸਟ ਸੈਕੰਡ ਮੈਜੋਰਟੀ ਹੈ। ਮੁਸਲਮਾਨ ਜਿਹੜੇ ਨੇ ਉਹ ਭਾਰਤ ਦੇ ਵਿੱਚ ਸੈਕੰਡ ਲਾਰਜੈਸਟ ਮੈਜੋਰਟੀ ਨੇ। ਘੱਟ ਗਿਣਤੀ ਕੇਵਲ ਤੇ ਕੇਵਲ, ਕੇਵਲ ਤੇ ਕੇਵਲ ਸਿੱਖ ਨੇ ਜਾਂ ਬੋਧੀ ਹੈ ਜਾਂ ਜੈਨੀ ਹੈ, ਜਿਨ੍ਹਾਂ ਦਰਮਿਆਨ ਹਿੰਦੂਆਂ ਦੇ ਵਿੱਚ ਬਹੁਤਾ ਫਰਕ ਨਹੀਂ ਸਮਝਿਆ ਜਾਂਦਾ। ਇਸ ਕਰਕੇ ਮੂਲ ਰੂਪ ਦੇ ਵਿੱਚ ਇੱਕ ਨੰਬਰ ਦੇ ਵਿੱਚ ਮਿਨੋਰਟੀ ਜਿਹੜੇ ਨੇ ਉਹ ਭਾਰਤ ਦੇ ਵਿੱਚ ਸਿੱਖ ਨੇ। ਤੇ ਜਿੰਨਾ ਚਿਰ ਭਾਰਤ ਸਰਕਾਰ ਆਪਣੇ ਦੇਸ਼ ਦੇ ਵਿੱਚ ਰਹਿਣ ਵਾਲੀ ਮਿਨੋਰਟੀ ਦੇ ਹੱਕਾਂ ਦੀ ਰਾਖੀ ਦੀ ਗੱਲ ਨਹੀਂ ਕਰਦੀ, ਚਾਹੇ ਉਹ ਹੱਕ ਪਾਣੀਆਂ ਦੇ ਹੋਣ, ਚਾਹੇ ਉਹ ਹੱਕ ਭਾਸ਼ਾ ਦੇ ਹੋਣ, ਚਾਹੇ ਉਹ ਹੱਕ ਫਸਲੀ ਰੇਟਾਂ ਦੇ ਹੋਣ, ਚਾਹੇ ਮਜ਼ਦੂਰੀ ਰੇਟਾਂ ਦੇ ਹੋਣ, ਓਨਾ ਚਿਰ ਨਾ ਸਾਡਾ ਸਟੇਟ ਤਰੱਕੀ ਕਰੂਗਾ। ਤੇ ਜੇ ਸਾਡਾ ਪੰਜਾਬ ਨਾ ਨਾ ਤਰੱਕੀ ਕੀਤਾ ਤੇ ਫਿਰ ਭਾਰਤ ਵੀ ਤਰੱਕੀ ਨਹੀਂ ਕਰ ਸਕੂਗਾ, ਕਿਉਂ ਸਿਰ ਹੈ ਪੰਜਾਬ ਦਾ, ਇਹ ਬ੍ਰੇਨ ਹੈ ਪੰਜਾਬ ਭਾਰਤ ਦਾ। ਪੰਜਾਬ ਜਿਹੜਾ ਹੈ ਇਹ ਸਿਰ ਹੈ ਭਾਰਤ ਦਾ, ਬ੍ਰੇਨ ਹੈ ਭਾਰਤ ਦਾ। ਤੇ ਜੇ ਇਹ ਕਮਜ਼ੋਰ ਹੋ ਗਿਆ, ਮਤ ਸਮਝੋ ਕਿ ਤੁਸੀਂ ਮਜ਼ਬੂਤ ਹੋ ਜਾਓਗੇ, ਤੁਸੀਂ ਮਜ਼ਬੂਤ ਨਹੀਂ ਹੋਵੋਗੇ। ਅੱਜ ਸਾਨੂੰ ਆਪਣੇ ਸਟੇਟ ਦੇ ਲੋਕਾਂ ਦੇ ਨਾਲ ਖੜਨਾ ਪੈਣਾ ਹੈ, ਸਾਨੂੰ ਪੰਥ ਨਾਲ ਖੜਨਾ ਪੈਣਾ ਹੈ, ਸਾਨੂੰ ਜਿਹੜਾ ਹੈ ਉਹ ਸਿੱਖ ਮਰਿਆਦਾਵਾਂ ਪਰੰਪਰਾਵਾਂ ਨਾਲ ਖੜਨਾ ਪੈਣਾ। ਹਾਂ, ਮੈਂ ਕਿਹਾ ਨਾ ਕਿ 2000 ਸਾਲ ਤੋਂ ਭਾਰਤ ਨੂੰ ਇੱਕ ਕਰਨ ਦੇ ਯਤਨ ਹੋਏ ਆ। ਭਾਰਤ ਨੂੰ ਇੱਕ ਕੀਤਾ ਜਾ ਸਕਦਾ? ਮੈਂ ਕਹਿੰਦਾ ਦੁਨੀਆ ਨੂੰ ਇੱਕ ਕੀਤਾ ਜਾ ਸਕਦਾ। ਕਿਵੇਂ ਕੀਤਾ ਜਾ ਸਕਦਾ ਹੈ? ਦੁਨੀਆ ਨੂੰ ਇੱਕ ਕਰਨ ਦੇ ਲਈ ਸੰਸਾਰ ਦੇ ਵਿੱਚ ਇੱਕੋ ਇੱਕ ਫਲਸਫਾ ਹੈ, ਉਹ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ।
ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿਚਲੇ ਰਾਜਨੀਤਿਕ ਮਾਡਲ ਨੂੰ ਜਿਹੜਾ ਵੀ ਦੇਸ਼ ਲਾਗੂ ਕਰ ਦੇਗਾ, ਉਸ ਦੇਸ਼ ਦੇ ਵਿੱਚ ਕਦੇ ਭੁੱਖਮਰੀ ਨਹੀਂ ਆਊਗੀ, ਉਸ ਦੇਸ਼ ਦੇ ਵਿੱਚ ਕਦੇ ਜੰਗ ਨਹੀਂ ਹੋਊਗੀ, ਉਸ ਦੇਸ਼ ਦੇ ਵਿੱਚ ਕਦੇ ਨਫ਼ਰਤ ਨਹੀਂ ਹੋਊਗੀ, ਉਸ ਦੇਸ਼ ਦੇ ਵਿੱਚ ਕਦੇ ਈਰਖਾ ਨਹੀਂ ਹੋਊਗੀ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਫਲਸਫੇ ਦੇ ਆਧਾਰਿਤ ਰਾਜਨੀਤੀ ਔਰ ਆਰਥਿਕ ਜਿਹੜਾ ਸਟਰਕਚਰ ਹੈ, ਉਹਨੂੰ ਕਾਇਮ ਕਰਨ ਦੀ ਜਿਹੜੀ ਹੈ ਸਾਧ ਸੰਗਤ ਜੀ ਬਹੁਤ ਵੱਡੀ ਜ਼ਰੂਰਤ ਹੈ। ਮੈਂ ਜਿਹੜੇ shiromani akali dal ਦੀ ਭਰਤੀ ਚੱਲ ਰਹੀ ਹੈ, ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ, ਪਾਣੀ ਜਿਹੜਾ ਹੈ ਉਹ ਸੁੱਟਿਆ ਜਾ ਰਿਹਾ ਲਗਾਤਾਰ। ਸਿੱਖ ਸੰਗਤ ਜਿਹੜੀ ਆ ਪਰਚੀਆਂ ਕਟਾ ਕਟਾ ਕੇ, ਪੰਜਾਬ ਦੇ ਲੋਕ ਪਰਚੀਆਂ ਕਟਾ ਕਟਾ ਕੇ ਇੱਕ ਦਰਿਆ ਦੇ ਪਾਣੀ ਵਾਂਗ ਜਿਹੜਾ ਹੈ ਉਹ ਵਹਿ ਰਹੇ ਨੇ ਪੰਜਾਬ ਦੇ ਅੰਦਰ। ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇਹਨਾਂ ਲੀਡਰਾਂ ਨੂੰ ਵੀ ਅਪੀਲ ਕਰੂੰਗਾ ਕਿ ਜਿਹੜਾ ਵਗਦਾ ਪਾਣੀ ਆ ਰਿਹਾ, ਜੋਸ਼ ਦਾ ਵਗਦਾ ਪਾਣੀ ਆ ਰਿਹਾ, ਇਹਨੂੰ ਚੈਨਲਾਈਜ਼ ਕਰ ਲਈਏ ਜਿੰਨੀ ਜਲਦੀ ਹੋ ਸਕਦਾ ਹੈ, ਫੇਰ ਹੀ ਅਸੀਂ ਜਿਹੜਾ ਹੈ ਲਾਭ ਪ੍ਰਾਪਤ ਕਰ ਸਕਾਂਗੇ। ਬੜੀ ਆਪਣੀ ਸੂਝ-ਬੂਝ ਦੇ ਨਾਲ, ਬੜੀ ਆਪਣੀ ਜਿਹੜੀ ਹੈ ਸਮਝਦਾਰੀ ਦੇ ਨਾਲ ਇਹਨੂੰ ਚੈਨਲਾਈਜ਼ ਕਰ ਲਈਏ, ਕਿਉਂਕਿ ਹੜ੍ਹ ਦਾ ਪਾਣੀ ਜਿਹੜਾ ਹੁੰਦਾ ਨਾ ਉਹ ਮਾਰਦਾ ਹੈ, ਤੇ ਹੜ੍ਹ ਦੇ ਪਾਣੀ ਨੂੰ ਜੇ ਚੈਨਲਾਈਜ਼ ਕਰ ਲਿਆ ਜਾਵੇ ਤੇ ਉਹ ਸਿੰਚਾਈ ਦੇ ਕੰਮ ਆਉਂਦਾ ਹੈ, ਉਹ ਤਰੱਕੀ ਦੇ ਕੰਮ ਆਉਂਦਾ ਹੈ। ਤੇ ਅਸੀਂ ਹੁਣ ਇਸ ਭਰਤੀ ਨੂੰ ਚੈਨਲਾਈਜ਼ ਵੀ ਕਰਨਾ ਆਉਣ ਵਾਲੇ ਮਹੀਨੇ ਦੇ ਅੰਦਰ, ਅਸੀਂ ਲੀਡਰਸ਼ਿਪ ਵੀ ਜਿਹੜੀ ਹੈ ਉਹ ਦੇਣੀ ਹੈ, ਤੇ ਉਹਦੇ ਲਈ ਤੁਹਾਡੇ ਸਾਥ ਦੀ ਬਹੁਤ ਵੱਡੀ ਜ਼ਰੂਰਤ ਹੈ। ਅੰਤ ਦੇ ਵਿੱਚ ਮੈਂ ਜਿਹੜੇ ਵੀ ਨੌਜਵਾਨਾਂ ਨੇ ਇਸ ਪ੍ਰੋਗਰਾਮ ਨੂੰ ਕਰਨ ਦੇ ਵਿੱਚ ਆਪਣੀ ਭੂਮਿਕਾ ਨਿਭਾਈ ਹੈ, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਹਾਂ। ਮਿਸਲ ਸਤਲੁਜ ਹੈ, ਭਾਈ ਰਵਿੰਦਰ ਸਿੰਘ ਜੀ ਬੈਠੇ ਨੇ, ਇਲਾਕੇ ਦੇ ਵਿੱਚ ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ। ਚੰਗੇ ਲੋਕਾਂ ਨੂੰ ਮੈਂ ਮੰਚ ਤੇ ਬੈਠੇ ਆਗੂਆਂ ਨੂੰ ਜਿਹੜਾ ਉਹ ਅਪੀਲ ਕਰਦਾ ਕਿ ਚੰਗੇ ਲੋਕਾਂ ਨੂੰ ਆਪਣੀ ਇਸ ਮੂਵਮੈਂਟ ਦਾ ਹਿੱਸਾ ਬਣਾਓ। ਜਿਵੇਂ ਇਸ ਹਲਕੇ ਦੇ ਵਿੱਚ ਆ ਜਿਹੜੇ ਉਹ ਵਿਚਾਰੇ ਮਜਬੂਰੀ 'ਚ ਬੈਠੇ ਨੇ, ਭਾਵੇਂ ਪਤਾ ਨਹੀਂ ਕਿਵੇਂ, ਭਾਈ ਰਣਜੀਤ ਸਿੰਘ ਜੀ ਗਿੱਲ ਗਿਲਕੋ ਵਾਲੇ, ਇਹੋ ਜਿਹੇ ਬੰਦੇ ਜਿਹੜੇ ਆ ਸ਼ਾਮਲ ਜ਼ਰੂਰ ਕਰੋ ਆਪਣੇ ਨਾਲ, ਤਾਂ ਕਿ ਸਾਡੀ ਜਿਹੜੀ ਹੈ ਮਜ਼ਬੂਤ ਜਿਹੜੀ ਹੈ ਪਕੜ ਜਿਹੜੀ ਹੈ ਉਹ ਬਣ ਸਕੇ ਪਾਰਟੀ ਦੇ ਵਿੱਚ। ਮੈਂ ਅੰਤ ਦੇ ਵਿੱਚ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।